ਕੰਪੀਟੀਸ਼ਨ ਚੱਲ ਰਿਹਾ ਇੱਧਰ, ਤੁਸੀਂ ਦੇਖ ਸਕਦੇ ਜੇ।
ਸਾਹਿਲ, ਫਾਦਰ ਨੇਮ
ਰਾਜ ਪੱਧਰੀ ਬਸੰਤ ਮੇਲਾ।
Father name Jaswinder Singh.
ਸ਼ਹੀਦ ਭਗਤ ਸਿੰਘ ਟੈਕਨੀਕਲ ਯੂਨੀਵਰਸਿਟੀ। ਅੱਜ ਜੇਕਰ ਗੱਲ ਕਰਦੇ ਹਾਂ
ਜਸ਼ਨਪ੍ਰੀਤ ਸਿੰਘ।
27 ਤਰੀਕ, 27 ਤੇ 28 ਤਰੀਕ ਜਿਹੜਾ ਰਾਜ ਪੱਧਰੀ ਬਸੰਤ ਮੇਲਾ ਚੱਲ ਰਿਹਾ ਹੈਗਾ।
ਹਰਮੀਤ ਸਿੰਘ।
ਸੋ ਤੁਸੀਂ ਤਸਵੀਰਾਂ ਦੇਖ ਸਕਦੇ ਜੇ।
ਲਖਵੀਰ ਸਿੰਘ, ਫਾਦਰ ਨੇਮ
ਸ਼ਹੀਦ ਭਗਤ ਸਿੰਘ ਟੈਕਨੀਕਲ ਯੂਨੀਵਰਸਿਟੀ। ਸੋ ਤਸਵੀਰਾਂ ਹੈਗੀਆਂ ਰਾਜ ਪੱਧਰੀ ਬਸੰਤ ਮੇਲਾ।
ਫਾਦਰ ਨੇਮ ਸੁਨੀਲ।
ਸੋ ਬਹੁਤ ਵਧੀਆ ਇੰਤਜ਼ਾਮ ਤੇ ਲੱਖਾਂ ਇਨਾਮ। ਸਟੇਟ ਲੈਵਲ ਕਾਈਟ ਫੈਸਟੀਵਲ 2025, 27 ਤੇ 28 ਜਨਵਰੀ। ਤੁਸੀਂ ਤਸਵੀਰਾਂ ਦੇਖ ਸਕਦੇ ਜੇ। ਬਹੁਤ ਹੀ ਵਧੀਆ ਪ੍ਰਬੰਧ, ਜਿੱਥੇ ਨਾਲ ਇੱਥੇ ਪਤੰਗਬਾਜ਼ੀ ਦੇ ਮੁਕਾਬਲੇ ਹੋਣਗੇ, ਨਾਲ ਹੀ ਇੱਥੇ ਸੱਭਿਆਚਾਰਕ ਪ੍ਰੋਗਰਾਮ ਵੀ ਹੋਣਗੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਜੇ। ਜਿਹੜਾ ਇੱਥੇ ਸ਼ਹੀਦ ਭਗਤ ਸਿੰਘ ਟੈਕਨੀਕਲ ਯੂਨੀਵਰਸਿਟੀ ਹੈਗੀ ਜਿਹੜੀ ਮੋਗੇ ਰੋਡ ਤੇ, ਸੋ 27 ਤੇ 28 ਤਰੀਕ ਨੂੰ 2 ਦਿਨ ਦਾ ਰਾਜ ਪੱਧਰੀ ਜਿਹੜਾ ਬਸੰਤ ਮੇਲਾ ਕਰਵਾਇਆ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਜੇ। ਆਪਾਂ ਲਗਾਤਾਰ ਜੁੜੇ ਰਹੋ, ਤੁਹਾਨੂੰ ਹੋਰ ਵੀ ਇੱਥੇ ਸਾਰੀ ਗੱਲਬਾਤ ਵਿਖਾਵਾਂਗੇ। ਸੋ ਬਹੁਤ ਵਧੀਆ ਪ੍ਰਬੰਧ ਹੈਗੇ ਆ ਇੱਥੇ।
ਇਹ ਜੀ ਜਿਹੜਾ ਹੈਗਾ ਰਾਜ ਪੱਧਰੀ ਬਸੰਤ ਦਾ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਤੇ ਫਿਰੋਜ਼ਪੁਰ ਵਾਸੀਆਂ ਵੱਲੋਂ ਖਾਸ ਕਰਕੇ ਮਨਾਇਆ ਜਾ ਰਿਹਾ। ਇਹਦੇ ਵਿੱਚ ਅਸੀਂ ਸਾਰੀ ਟੀਮ ਨੂੰ ਵਧਾਈ ਦਿੰਦੇ ਹਾਂ ਕਿ ਵਧਾਈ ਦੇ ਪਾਤਰ ਨੇ ਤੇ ਜਿਹੜੀ ਪਿਛਲੇ ਸਾਲ ਤੋਂ ਲੈ ਕੇ ਸ਼ੁਰੂ ਕੀਤਾ ਇਹਨਾਂ ਨੇ। ਤੇ ਇਹ ਜਿਵੇਂ ਤੁਸੀਂ ਜਾਣਦੇ ਹੋ ਕਿ ਬਸੰਤ ਆ ਜਿਹੜਾ ਇੱਕ ਬੜਾ ਸੁਹਾਵਣਾ ਮੌਸਮ ਕਹਿ ਦਿੰਦੇ, ਸਰਦੀ ਤੋਂ ਰੁੱਤ ਤੋਂ ਬਾਅਦ ਜਿਹੜਾ ਸ਼ੁਰੂ ਹੁੰਦਾ ਹੈ, ਜਿਸ ਵਿੱਚ ਅਸੀਂ ਆਪਣੇ ਸੰਗੀ ਸਨੇਹੀਆਂ ਨੂੰ ਬੜਾ ਪਿਆਰ ਨਾਲ ਮਿਲਦੇ ਹਾਂ। ਇੱਕ ਪਲੇਟਫਾਰਮ ਦਿੱਤਾ ਗਿਆ ਕਿ ਫਿਰੋਜ਼ਪੁਰ ਦੀ ਧਰਤੀ ਤੇ ਇਹ ਜਿਹੜਾ ਹੈਗਾ ਸਿਰਫ ਲਾਹੌਰ ਦੇ ਵਿੱਚ ਜਾਂ ਫਿਰੋਜ਼ਪੁਰ ਵਿੱਚ ਹੀ ਬਸੰਤ ਮਨਾਇਆ ਜਾਂਦਾ, ਜਿਹੜਾ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਤੇ ਆਉਣ ਵਾਲੀ 2 ਤਰੀਕ ਨੂੰ ਜਿਹੜਾ ਬਸੰਤ ਫਿਰੋਜ਼ਪੁਰ ਵਿਖੇ ਹਰ ਜਿਹੜੀ ਹੈਗੀ ਆ ਘਰ ਦੀ ਛੱਤ ਤੇ ਡੀਜੇ ਲਾ ਕੇ ਲੋਕਾਂ ਦੁਆਰਾ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਇਨਵਾਈਟ ਕੀਤਾ ਜਾਂਦਾ, ਇੱਕ ਪੂਰਾ ਵਿਆਹ ਵਰਗਾ ਮਾਹੌਲ ਹੁੰਦਾ। ਉੱਥੇ ਜਿਹੜਾ ਇਹ ਅੱਜ ਦਾ ਫੰਕਸ਼ਨ ਹੈ, ਇਹਦੇ ਵਿੱਚ ਬਹੁਤ ਨਾਮੀ ਕਲਾਕਾਰ ਆ ਰਹੇ ਆ ਤੇ ਹੋਰ ਵੀ ਸਾਨੂੰ ਇੱਥੇ ਸਕੂਲੀ ਪ੍ਰੋਗਰਾਮ ਜਿਹੜੇ ਹੈਗਾ ਸਟੇਜ ਤੇ ਕਰਵਾਏ ਜਾ ਰਹੇ ਆ। ਤੇ ਅਸੀਂ ਜਿਹੜਾ ਪ੍ਰਬੰਧ ਬਹੁਤ ਵਧੀਆ ਨੇ ਸਾਡੇ ਜਿਹੜੇ ਪ੍ਰਸ਼ਾਸਨ ਦੇ ਨੇ ਫਿਰੋਜ਼ਪੁਰ ਦੇ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਮੇਲਾ ਆਉਣ ਵਾਲੇ ਸਮੇਂ ਵਿੱਚ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ।
ਸਰ, ਜੋ ਅੱਜ ਪਤੰਗ ਮੇਲਾ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਦੂਜਾ ਪਤੰਗ ਮੇਲਾ ਫਿਰੋਜ਼ਪੁਰ ਦੇ ਵਿੱਚ ਰਾਜ ਪੱਧਰੀ ਚੱਲ ਰਿਹਾ ਹੈ ਔਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ, ਬੜੀ ਖੁਸ਼ੀ ਹੈ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਸਰਾਹਨਾ ਹੋ ਰਹੀ ਆ ਕਿ ਉਹਨਾਂ ਨੇ ਇਹਨੂੰ ਰਾਜ ਪੱਧਰੀ ਮੇਲਾ ਜਿਹੜਾ ਆ ਪਰਮਾਨੈਂਟਲੀ ਡਿਕਲੇਅਰ ਕਰਤਾ ਸੀਗਾ ਕਿ ਫਿਰੋਜ਼ਪੁਰ ਦੇ ਵਿੱਚ ਹਰ ਸਾਲ ਬਸੰਤ ਦਾ ਮੇਲਾ ਹੋਏਗਾ। ਔਰ ਲੋਕਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿੰਨਾ ਵੱਡਾ ਉਤਸ਼ਾਹ ਆ, ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ। ਸੋ ਅਜੇ ਦੂਜੀ ਵਾਰੀ ਸਟਾਰਟ ਹੋਇਆ ਹੈ। ਇਹ ਮੇਲਾ ਭਰਦਾ ਭਰਦਾ ਪੰਜਾਬ ਦਾ ਇੱਕ ਵਿਸ਼ਾਲ ਮੇਲਾ ਬਣਨ ਜਾ ਰਿਹਾ ਹੈ। ਸੋ ਪੂਰੇ ਹੀ ਪ੍ਰਸ਼ਾਸਨ ਨੇ ਔਰ ਪੂਰੇ ਪ੍ਰਬੰਧਕਾਂ ਨੇ ਬਹੁਤ ਵਧੀਆ ਢੰਗ ਨਾਲ ਇਹਦਾ ਸੰਚਾਲਨ ਕੀਤਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਜਿੰਨੇ ਵੀ ਸਾਡੇ ਪ੍ਰੈਸ ਵਾਲੇ ਸਾਥੀ ਆਏ ਆ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਮਿਹਨਤ ਨਾਲ ਇਹ ਸਾਰੇ ਦਰਸ਼ਕਾਂ ਨੂੰ ਦਿਖਾ ਰਹੇ ਹੋ ਔਰ ਇਹ ਪੂਰਾ ਵਿਸ਼ਵ ਪੱਧਰੀ ਜਿਹੜਾ ਲੋਕਾਂ ਨੂੰ ਜਾਣਕਾਰੀ ਮਿਲ ਰਹੀ ਹੈ ਕਿ ਫਿਰੋਜ਼ਪੁਰ ਦੇ ਵਿੱਚ ਬਸੰਤ ਮੇਲਾ ਹੋ ਰਿਹਾ। ਬਿਲਕੁਲ ਵਧਾਏ ਜਾਣਗੇ। ਮੇਲੇ ਨੂੰ ਹੋਰ ਤਗੜਿਆਂ ਕਰਕੇ ਮਤਲਬ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ ਔਰ ਫਿਰੋਜ਼ਪੁਰ ਦੇ ਲਈ ਇੱਕ ਵਿਰਾਸਤ ਸਾਬਤ ਹੋਏਗਾ ਮੇਲਾ।
ਮੇਰਾ ਨਾਮ ਭਾਰਤ ਭੂਸ਼ਣ ਹੈ ਜੀ, ਫਾਦਰ ਨੇਮ ਸ਼੍ਰੀ ਸਤਪਾਲ ਹੈ ਜੀ। ਮੈਂ ਸਰਕਲ ਰੋਡ ਦੇਸ਼ਮਾ ਕਾਲਜ ਦੇ ਬਿਲਕੁਲ ਨਜ਼ਦੀਕ ਸਾਹਮਣੇ ਰਹਿੰਦਾ ਜੀ ਤੇ ਨਿਊ ਭਾਰਤ ਰੋਡ ਲਾਈਨ ਟਰਾਂਸਪੋਰਟ ਕੰਪਨੀ ਹੈ ਮੇਰੀ ਜੀ। ਮੈਂ ਕੰਮ ਅਨਲੋਡਿੰਗ ਦਾ, ਜਿਵੇਂ ਪੈਡੀ ਵਗੈਰਾ, ਵੀਟ ਵਗੈਰਾ, ਬਾਹਰ ਗੁਜਰਾਤ ਚੱਲਦਾ ਮਾਲ ਉਹ ਮੇਰਾ, ਮੈਂ ਅਨਲੋਡਿੰਗ ਕਰਵਾ ਰਿਹਾ। ਮੇਰਾ ਦਫ਼ਤਰ ਹੈਗਾ ਗੁਰੂ ਸਾਹਿਬ ਗੋਲੂ ਕਾ ਮੋੜ ਰੋਡ ਕੇ ਉੱਪਰ।
ਅੱਜ ਤੁਹਾਨੂੰ ਜਿਹੜਾ 2 ਲੱਖ ਦਾ ਇਨਾਮ ਮਿਲਿਆ, ਇਹ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। 2 ਲੱਖ ਰੁਪਇਆ ਜਿਹੜਾ ਮੈਨੂੰ ਇਨਾਮ ਮਿਲਿਆ, ਮੈਂ ਆਪਦੇ ਬੇਟੇ ਦੀ ਸਟੱਡੀ ਕਰਨੀ ਹੈ ਜੀ। ਬੇਟਾ ਮੇਰਾ ਸੀਏ ਕਰ ਰਿਹਾ, ਫਸਟ ਈਅਰ ਕਰ ਰਿਹਾ ਇਸ ਟਾਈਮ, ਤੇ ਇਹ ਜਿੰਨੇ ਵੀ ਪੈਸੇ ਮਿਲਣਗੇ ਮੈਂ ਬੇਟੇ ਦੀ ਪੜ੍ਹਾਈ ਤੇ ਲਾਣੇ ਆ। ਹਾਂਜੀ।
ਕਿਵੇਂ ਸ਼ੌਕ ਜਾਗਿਆ ਇਹ ਪਤੰਗਬਾਜ਼ੀ ਦਾ?
ਸ਼ੌਂਕ ਮੈਨੂੰ ਸ਼ੌਂਕ ਮੈਨੂੰ ਬਚਪਨ ਤੋਂ ਸ਼ੌਂਕ ਸੀ ਬਹੁਤ ਜ਼ਿਆਦਾ ਬਸੰਤ ਦਾ ਜੀ। ਬਾਕੀ ਤਾਂ ਮੈਨੂੰ ਪਤਾ ਨਹੀਂ ਹੈਗਾ, ਮੈਨੂੰ ਆਪ ਨੂੰ ਤਾਂ ਬਹੁਤ ਜ਼ਿਆਦਾ ਸ਼ੌਂਕ ਹੈ ਜੀ। ਤੇ ਐਵੇਂ ਬੇਟੇ ਨੂੰ ਮੈਂ ਕਹਿ ਰਿਹਾ ਵੀ ਜਿਹੜਾ ਵੀ ਤਿਉਹਾਰ ਕੋਈ ਮਨਾਓਗੇ, ਕੋਈ ਸ਼ੌਂਕ ਨਾਲ ਮਨਾਓਗੇ ਤੇ ਤੁਸੀਂ ਕਾਮਯਾਬ ਹੋਵੋਗੇ।
ਚਾਈਨਾ ਡੋਰ ਜ਼ਿਆਦਾ, ਉਹਨੂੰ ਕੀ ਕਹਿਣਾ ਚਾਹੋਗੇ?
ਨਹੀਂ ਜੀ, ਚਾਈਨਾ ਡੋਰਾਂ ਤੋਂ ਮੈਂ ਪਹਿਲਾਂ ਲੋਕਾਂ ਨੂੰ ਵੀ ਜਾਗਰਤ ਕਰ ਰਿਹਾ ਤੇ ਮੈਂ ਇਹ ਵੀ ਕਿਹਾ ਲੋਕਾਂ ਨੂੰ ਵੀ ਜੇ ਕੋਈ ਚਾਈਨਾ ਡੋਰਾਂ ਕੋਈ ਉਡਾਉਂਦਾ, ਤੁਸੀਂ ਮੇਰਾ ਨੰਬਰ ਨੋਟ ਕਰੋ, 9855608240 ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦੇ ਕਾਰਵਾਈ ਮੈਂ ਕਰਾਉਂਗਾ, ਜੋ ਮਰਜ਼ੀ ਹੋਵੇ ਕਾਰਵਾਈ।
ਦੇ ਵਿੱਚ ਠੰਡੀਆਂ ਵੇ ਗੱਲਾਂ ਛੱਜ ਪਾ, ਉਹ ਗੱਲਾਂ ਛੱਜ ਪਾ, ਉਹ ਗੱਲ ਸੁਣ ਛੱਲਿਆ, ਉਹ ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ। ਉਹ ਛੱਲਾ ਕਾਲੀਆਂ ਮਰਚਾਂ ਵੇ ਮੋਰਾ ਪੀ ਕੇ, ਉਹ ਮੋਰਾ ਪੀ ਕੇ ਮੜਸਾਂ ਵੇ ਸਿਰੇ ਤੇਰੇ ਚੜਸਾਂ ਵੇ। ਗੱਲ ਸੁਣ ਛੱਲਿਆ, ਉਹ ਛੋਰਾ ਵੇ ਰੱਬ ਤੋਂ ਕਾਹਦਾ ਈ ਓਹਲਾ।
ਹੈਲੋ ਹੈਲੋ ਭਾਈ, ਸ਼ਾਰਪਨੈਸ ਦਿਓ ਥੋੜੀ, ਬੇਸ ਬਹੁਤ ਜ਼ਿਆਦਾ ਆ ਰਿਹਾ। ਹੈਲੋ ਹੈਲੋ thank you ਕਰਨ ਨੱਡੀਆਂ, ਆ ਗਈਆਂ ਅੰਗਰੇਜ਼ ਨੇ ਵਲੈਤੋਂ ਵੱਡੀਆਂ। I don't like ਦੀ ਪੰਜਾਬੀ ਹਿੰਦੀ ਨੂੰ, ਸ਼ਰਮ ਨਹੀਂ ਆਉਂਦੀ ਸਾਨੂੰ ਗਾਲਾਂ ਦਿੰਦੀ ਨੂੰ, ਸ਼ਰਮ ਨਹੀਂ ਆਉਂਦੀ ਸਾਨੂੰ ਗਾਲਾਂ ਦਿੰਦੀ ਨੂੰ, ਸ਼ਰਮ ਨਹੀਂ ਆਉਂਦੀ ਸਾਨੂੰ ਗਾਲਾਂ ਦਿੰਦੀ ਨੂੰ। ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਪਰ ਕੱਚੀ ਵੇਖ ਕੇ ਪੱਕੀ ਨਹੀਂ ਢਾਈਦੀ, ਕਹਿ ਗਏ ਨੇ ਲੋਕ ਸਿਆਣੇ। ਕੀ ਬਣੂ, ਕੀ ਬਣੂ, ਹੋ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ ਹਾਏ। ਅੱਲਾ ਬਿਸਮਿੱਲਾ ਤੇਰੀ ਜੁਗਨੀ,
ਮੜਕ ਵੀ ਪੂਰੀ ਐ ਤੇ ਭੜਕ ਵੀ ਪੂਰੀ ਐ। ਆਹ ਸਰਦਾਰਾਂ ਦੀਆਂ ਜੱਟ ਵੀ ਪੂਰੀ ਐ, ਮੜਕ ਵੀ ਪੂਰੀ ਐ ਤੇ ਭੜਕ ਵੀ ਪੂਰੀ ਐ। ਮੇਰੇ ਕੋਲੋਂ ਬਾਬਾ ਲੰਘਦੇ ਆ ਨੀਵੀਆਂ, ਜੰਗ ਦੇ ਮੈਦਾਨਾਂ ਵਿੱਚ ਜੋਰ ਨੇ ਮੁੱਕਦੇ ਆ। ਚੱਕੀ ਜਾਉਣੇ ਬੋਰ ਦੀ ਬੰਦੂਕ ਵਰਗੀ, ਦੇਖ ਦੇਖ ਚੋਬਰਾਂ ਦੇ ਸਾਹ ਸੁੱਕਦੇ। ਚੱਕੀ ਜਾਉਣੇ ਬੋਰ ਦੀ ਬੰਦੂਕ ਵਰਗੀ, ਦੇਖ ਦੇਖ ਚੋਬਰਾਂ ਦੇ ਸਾਹ ਸੁੱਕਦੇ।
ਕਿਸੇ ਨੂੰ ਇਹ ਝੂਠ ਲੱਗਦਾ, ਅਰਸ਼ਾਂ ਤੋਂ ਪਰੀਆਂ ਬੁਲਾ ਕੇ ਵੇਖ ਲਓ। ਹਵਾ ਸੱਚੀ ਰੱਬ ਦੇ ਦੁਆਰਾਂ ਵਰਗਾ, ਰੂਪ ਕਿਤੇ ਨਹੀਂ ਪੰਜਾਬੀ ਮੁਟਿਆਰਾਂ ਵਰਗਾ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ।